ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਜੇ ਹੜ੍ਹ ਦੀ ਆਪਾਂ ਮਾਰ ਦੀ ਗੱਲ ਕਰੀਏ ਤੇ ਪੰਜਾਬ ਤਕਰੀਬਨ ਹੜ੍ਹ ਦੀ ਚਪੇਟ ਦੇ ਵਿੱਚ ਆ ਰਿਹਾ। ਬਹੁਤ ਸਾਰੇ ਪਿੰਡ ਜਿਹੜੇ ਹੈ ਉਹ ਮਤਲਬ ਸੇਫ ਜ਼ੋਨ ਦੇ ਵਿੱਚ ਭੇਜੇ ਜਾ ਰਹੇ ਨੇ, ਲੋਕਾਂ ਤੱਕ ਲੰਗਰ ਪਹੁੰਚਾਇਆ ਜਾ ਰਿਹਾ। ਜਿੰਨੀਆਂ ਵੀ ਪੰਜਾਬ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਨਜ਼ਰ ਆਉਂਦੀਆਂ ਨੇ, ਉਹ ਆਪਣੇ ਵੱਲੋਂ 100% ਉਹਨਾਂ ਲੋਕਾਂ ਦੀ ਮਦਦ ਲਈ ਅੱਗੇ ਆ ਰਹੇ ਨੇ ਜੋ ਹੜ੍ਹ ਦੀ ਚਪੇਟ ਦੇ ਵਿੱਚ ਆਏ ਹੋਏ ਨੇ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਰਾਜਸਥਾਨ ਤੋਂ ਵੀ ਬਕਾਇਦਾ ਤੌਰ ਤੇ ਕੁਝ ਸੰਸਥਾਵਾਂ ਦੇ ਵੱਲੋਂ ਪੰਜਾਬ ਵਾਸੀਆਂ ਦੇ ਵਾਸਤੇ ਜਿਹੜਾ ਲੰਗਰ ਹੈ ਉਹ ਲਿਆਂਦਾ ਜਾ ਰਿਹਾ ਹੈ। ਰਾਜਸਥਾਨ ਦੀ ਕੱਲ ਮੈਂ ਪੂਰੀ ਵੀਡੀਓ ਵੇਖ ਰਿਹਾ ਸੀ, ਜਿਸ ਦੇ ਵਿੱਚ ਉਹ ਕਹਿ ਰਹੇ ਸੀਗੇ ਕਿ ਬਿਪਤਾ ਕਿਸੇ ਤੇ ਵੀ ਆ ਸਕਦੀ ਹੈ, ਅੱਜ ਸਾਡੇ ਤੇ ਆਈ ਹੈ, ਕੱਲ ਤੁਹਾਡੇ ਤੇ ਵੀ ਆ ਸਕਦੀ ਹੈ, ਔਰ ਜਦੋਂ ਤੱਕ ਅਸੀਂ ਇੱਕ ਦੂਜੇ ਦਾ ਸਾਥ ਦੇਣ ਲਈ ਆਪਣਾ ਹੱਥ ਅੱਗੇ ਨਹੀਂ ਵਧਾਉਂਦੇ ਤਾਂ ਉਦੋਂ ਤੱਕ ਇਹ ਵਿਪਤਾਵਾਂ ਜਿਹੜੀਆਂ ਘਟਣਗੀਆਂ ਨਹੀਂ ਬਲਕਿ ਵਧਣਗੀਆਂ। ਔਰ ਮੈਂ ਕੱਲ ਪਾਕਿਸਤਾਨ ਦਾ ਵੀ ਇੱਕ ਵੀਡੀਓ ਦੇਖ ਰਿਹਾ ਸੀ, ਜਿਸ ਦੇ ਵਿੱਚ ਪਾਕਿਸਤਾਨੀਆਂ ਵੱਲੋਂ ਇੱਕ ਬਹੁਤ ਵੱਡੇ ਟਰੱਕ ਦੇ ਉੱਪਰ ਕੁਝ ਇੱਕ ਸਮਾਨ ਪੈਕਿੰਗ, ਬਹੁਤ ਵਧੀਆ ਜ਼ਬਰਦਸਤ ਪੈਕਿੰਗ ਕੀਤੀ ਹੋਈ ਸੀ, ਜਿਹਦੇ ਵਿੱਚ ਪਾਣੀ ਦੀਆਂ ਬੋਟਲ ਸੀਗੀਆਂ ਔਰ ਇਹਨਾਂ ਤੋਂ ਇਲਾਵਾ ਹੋਰ ਬਹੁਤ ਕੁਝ ਖਾਣ ਪੀਣ ਦਾ ਸਮਾਨ ਸੀ। ਉਹ ਬਕਾਇਦਾ ਤੌਰ ਤੇ ਇੱਕ ਦਰਿਆ ਦੇ ਵਿੱਚ ਸੁੱਟ ਰਹੇ ਨੇ ਔਰ ਕਹਿ ਰਹੇ ਨੇ ਕਿ ਪੰਜਾਬੀ ਵੀਰੋ, ਅਸੀਂ ਇਧਰੋਂ ਤੁਹਾਡੀ ਮਦਦ ਵਾਸਤੇ ਜੋ ਵੀ ਸਾਡੇ ਕੋਲ ਸਰਦਾ ਵਰਦਾ ਹੈ ਅਸੀਂ ਭੇਜ ਰਹੇ ਹਾਂ ਔਰ ਤੁਸੀਂ ਇਹਨਾਂ ਨੂੰ ਕੱਢ ਲਓ, ਔਰ ਇਹ ਜਿਹੜਾ ਔਖਾ ਸਮਾਂ ਹੈ, ਮੁਸ਼ਕਲ ਦੀ ਘੜੀ ਹੈ, ਇਹ ਇਸੇ ਤਰ੍ਹਾਂ ਰਲ ਮਿਲ ਕੇ ਜਿਹੜੀ ਹੈ ਉਹ ਦੂਰ ਕੀਤੀ ਜਾ ਸਕਦੀ ਹੈ। ਦੋਸਤੋ, ਇਹ ਮਦਦ ਲਈ ਭਾਵੇਂ ਉਹ ਜਿਹੜੇ ਪੈਕੇਟ ਹੈ ਉਹ ਪਤਾ ਨਹੀਂ ਕਿਸੇ ਤੱਕ ਪਹੁੰਚੇ ਜਾਂ ਨਹੀਂ ਪਹੁੰਚੇ, ਲੇਕਿਨ ਇੱਕ ਵਾਰੀ ਤਾਂ ਇਹ ਹੋ ਗਿਆ ਹੈ ਕਿ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਲੋਕ ਇੱਕ ਦੂਜੇ ਦੇ ਨਾਲ ਨੇ, ਲੋਕਾਂ ਦਾ ਜਜ਼ਬਾ ਇੱਕ ਦੂਜੇ ਦੇ ਨਾਲ ਹੈ, ਪਿਆਰ ਇੱਕ ਦੂਜੇ ਦੇ ਨਾਲ ਹੈ, ਔਰ ਜਿੰਨੀ ਵੀ ਉਹਨਾਂ ਦੀ ਮਤਲਬ ਕਸ਼ਮਤਾ ਹੈ ਉਨੀ ਮਦਦ ਉਹ ਭੇਜਦੇ ਨਜ਼ਰ ਆ ਰਹੇ ਨੇ। ਔਰ ਦੂਜੇ ਪਾਸੇ ਪੰਜਾਬ ਦੇ ਜੇਕਰ ਪਿੰਡਾਂ ਦੀ ਗੱਲ ਕਰ ਲਈਏ, ਪੰਜਾਬ ਦੇ ਪਿੰਡਾਂ ਦੀ ਇਹ ਗੱਲ ਕਰ ਲਈਏ ਕਿ ਪੰਜਾਬ ਦੇ ਬਹੁਤ ਸਾਰੇ ਪਿੰਡ ਨੇ ਜੋ ਡੇਂਜਰ ਜ਼ੋਨ ਦੇ ਵਿੱਚ ਨੇ। ਬਹੁਤ ਸਾਰੇ ਪਿੰਡ ਫਾਜ਼ਿਲਕਾ ਏਰੀਆ ਹੋ ਗਿਆ, ਜਲੰਧਰ ਸਾਈਡ ਹੋ ਗਿਆ ਔਰ ਕਪੂਰਥਲਾ ਹੋ ਗਿਆ ਔਰ ਇਹਨਾਂ ਤੋਂ ਇਲਾਵਾ ਹੋਰ ਬਹੁਤ ਸਾਰੇ ਏਰੀਆਜ਼ ਨੇ। ਪਟਿਆਲੇ ਦਾ ਵੀ ਕੁਛ ਇੱਕ ਹਿੱਸਾ ਹੈ। ਹਾਲਾਂਕਿ ਪਟਿਆਲਾ ਨਦੀ ਦੀ ਮੈਂ ਦੱਸ ਦਿਆਂ ਕਿ ਲੋਕ ਬਹੁਤ ਜ਼ਿਆਦਾ ਡਰਾ ਰਹੇ ਨੇ, ਇਹੋ ਜਿਹਾ ਕੁਛ ਨਹੀਂ ਹੈ, ਇਹੋ ਜਿਹਾ ਕੁਛ ਨਹੀਂ ਹੈ ਕਿ ਐਵੇਂ ਮਤਲਬ ਇਹ ਨਾ ਹੋਵੇ ਕਿ ਤੁਸੀਂ ਲੋਕਾਂ ਦੀਆਂ ਗੱਲਾਂ ਬਾਤਾਂ ਦੇ ਪਿੱਛੇ ਲੱਗ ਕੇ ਕੁਛ ਨਾ ਕੁਛ ਬਿਆਨਬਾਜ਼ੀ ਕਰੋ। ਪਟਿਆਲੇ ਦੀ ਜਿਹੜੀ ਨਦੀ ਹੈ, ਜਿਸ ਨਦੀ ਦਾ ਜ਼ਿਕਰ ਬਾਰ-ਬਾਰ ਆਉਂਦਾ ਹੈ, ਹਾਲਾਂਕਿ ਸਾਡੇ ਰਿਸ਼ਤੇਦਾਰਾਂ ਦੇ ਵੀ ਫੋਨ ਆਉਂਦੇ ਆ ਜੀ ਪਟਿਆਲੇ ਦੀ ਇਹੋ ਜਿਹੀ ਨਦੀ ਨਹੀਂ ਹੈ, ਆਮ ਨਾਰਮਲ ਪਾਣੀ ਹੈ, ਘਬਰਾਉਣ ਦੀ ਲੋੜ ਨਹੀਂ ਹੈ, ਅਫਵਾਹਾਂ ਤੋਂ ਬਚੋ। ਬਸ ਮੇਨ ਗੱਲ ਹੈ ਕਿ ਇਹਨਾਂ ਦਿਨਾਂ ਵਿੱਚ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਅਸੀਂ ਵੀ ਦੇਖਦੇ ਹਾਂ, ਉਹ ਟੈਕਸਟ ਬਣਾ ਬਣਾ ਕੇ, ਫਲੈਸ਼ ਕਰ ਕਰਕੇ ਔਰ ਸਕ੍ਰਿਪਟ ਦੇ ਡਾਇਲੌਗਸ ਵਧੀਆ ਲਿਖ ਲਿਖ ਕੇ ਉਹ ਟੈਲੀਕਾਸਟ ਕਰ ਰਹੇ ਨੇ, ਜਿਹਦੇ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਪਟਿਆਲਾ ਵਾਸੀਓ, ਤੁਹਾਨੂੰ ਠੀਕ ਹੈ, ਘੱਗਰ ਜਿਹੜਾ ਹੈ ਉਹ ਉਸ ਦੇ ਨੇੜੇ ਤੇੜੇ ਦੀ ਗੱਲ ਕਰੀਏ ਤਾਂ ਉਹ ਡੇਂਜਰ ਜ਼ੋਨ ਦੇ ਵਿੱਚ ਹੈ। ਮਾਨਯੋਗ ਡੀਸੀ ਮੈਡਮ ਪਟਿਆਲੇ ਦੇ, ਉਹ ਤਾਂ ਦਿਨ ਰਾਤ ਇੱਕ ਕਰ ਰਹੇ ਨੇ। ਪ੍ਰਸ਼ਾਸਨ ਵੱਲੋਂ ਕੋਈ ਕਮੀ ਨਹੀਂ ਹੈ। ਲੋਕਾਂ ਦੇ ਨਾਲ ਡਾਇਰੈਕਟ ਜਿਹੜਾ ਸੰਪਰਕ ਹੈ ਉਹ ਸਾਧਿਆ ਹੋਇਆ ਹੈ, ਲੋਕਾਂ ਦੇ ਸੰਪਰਕ ਦੇ ਵਿੱਚ ਹੈ ਪੂਰੇ ਦਾ ਪੂਰਾ ਜਿਹੜਾ ਪ੍ਰਸ਼ਾਸਨ ਹੈ ਔਰ ਨੰਬਰ ਵੀ ਜਾਰੀ ਕੀਤੇ ਹੋਏ ਨੇ। ਜੇਕਰ ਮੁਸ਼ਕਲ ਹੈ ਤਾਂ ਤੁਸੀਂ ਇਹਨਾਂ ਨੰਬਰਾਂ ਨੂੰ ਡਾਇਲ ਕਰੋ ਔਰ ਸਾਡੇ ਨਾਲ ਸਿੱਧਾ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ। ਜਲੰਧਰ ਦੇ ਕੁਝ ਇੱਕ ਪਿੰਡ ਨੇ ਜਿਨ੍ਹਾਂ ਨੂੰ ਵਾਕਿਆ ਡੇਂਜਰ ਜ਼ੋਨ ਦੇ ਵਿੱਚ ਰੱਖਿਆ ਗਿਆ ਹੈ ਔਰ ਲੋਕਾਂ ਨੂੰ ਸੇਫ ਜ਼ੋਨ ਦੇ ਵਿੱਚ ਲਿਆਂਦਾ ਜਾ ਰਿਹਾ ਹੈ ਔਰ ਉਹਨਾਂ ਵਾਸਤੇ ਬਕਾਇਦਾ ਤੌਰ ਤੇ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਔਰ ਜਿੰਨੀਆਂ ਵੀ ਸੁਸਾਇਟੀਆਂ ਬਣੀਆਂ ਹੋਈਆਂ ਨੇ, ਔਰ ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੈ ਤੇ ਇਹਨਾਂ ਨੰਬਰਾਂ ਤੇ ਸੰਪਰਕ ਕਰੋ ਔਰ ਉਹਨਾਂ ਦੇ ਵੱਲੋਂ ਜੋ ਵੀ ਮਤਲਬ ਮਦਦ ਲਈ ਹੱਥ ਵਧਾਇਆ ਜਾ ਸਕਦਾ ਹੈ, ਪੈਕਿੰਗ ਕਰਕੇ ਸਮਾਨ ਜਿਹਦੇ ਵਿੱਚ ਦਾਲਾਂ ਨੇ ਔਰ ਤੜਕੇ ਵਾਸਤੇ ਘਿਓ ਹੈ ਜਾਂ ਤੇਲ ਹੈ, ਲੂਣ ਮਿਰਚ ਹੈ ਔਰ ਬਿਸਕਿਟ ਦੇ ਪੈਕੇਟ ਹੈ, ਹੋਰ ਵੀ ਬਹੁਤ ਸਾਰਾ ਇਹੋ ਜਿਹਾ ਸਮਾਨ ਹੈ ਜੋ ਪੈਕਿੰਗ ਦੇ ਰੂਪ ਵਿੱਚ ਉਹ ਭੇਜਿਆ ਜਾ ਰਿਹਾ ਹੈ। ਸੋ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ, ਡੇਰਾ ਬਿਆਸ ਦੀ ਗੱਲ ਕਰ ਲਓ ਤਾਂ ਡੇਰਾ ਬਿਆਸ ਦੇ ਵੱਲੋਂ ਵੀ ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਹੈ ਲੰਗਰ ਬਣਾ ਕੇ ਉਹਨਾਂ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਔਰ ਪਾਵਰ ਆਫ ਸੋਸ਼ਲ ਯੂਨਿਟੀ ਨੇ ਵੀ ਇਹ ਗੱਲ ਪਿਛਲੇ ਦਿਨੀ ਐਪੀਸੋਡ ਵੀ ਚਲਾਇਆ ਸੀਗਾ ਕਿ ਪਟਿਆਲੇ ਜ਼ਿਲ੍ਹੇ ਦੇ ਵਾਸੀਆਂ ਵਾਸਤੇ ਹੈ Ambedkar ਊਰਜਾ ਭਵਨ। ਜੇਕਰ ਤੁਸੀਂ ਮੁਸ਼ਕਲ ਦੀ ਘੜੀ ਦੇ ਵਿੱਚ Ambedkar ਊਰਜਾ ਭਵਨ ਦਾ ਸਹਾਰਾ ਲੈ ਸਕਦੇ ਹੋ, ਇੱਥੇ ਆ ਸਕਦੇ ਹੋ ਤੇ Ambedkar ਊਰਜਾ ਭਵਨ ਮਤਲਬ ਤੁਹਾਡੇ ਵਾਸਤੇ ਖੁੱਲਾ ਹੈ। ਤੁਸੀਂ ਆਓ, ਤੁਹਾਨੂੰ ਸੌਣ ਦੀ, ਰਹਿਣ ਦੀ, ਖਾਣ ਪੀਣ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਣ ਨਹੀਂ ਦੇਣਗੇ, ਕਿਉਂਕਿ ਪੋਸੂ ਦੇ ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੇ ਅਨਾਉਂਸਮੈਂਟ ਕੀਤੀ ਹੈ ਕਿ ਭਾਈ ਇਸ ਬਿਪਤਾ ਦੀ ਘੜੀ ਦੇ ਵਿੱਚ Ambedkar ਊਰਜਾ ਦੇ ਜਿਹੜੇ ਦਰਵਾਜ਼ੇ ਹੈ ਉਹ ਤੁਹਾਡੇ ਵਾਸਤੇ ਖੁੱਲੇ ਹੈ। ਤੁਸੀਂ ਆਓ, ਆਪਣੇ ਨਾਲ ਆਓ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ ਔਰ ਸਮਾਂ ਕੇ ਇਸ ਬਾਰੇ ਦੱਸੋ ਵੀ ਕਿ ਪਟਿਆਲਾ ਮਾਜਰੀ ਅਕਾਲੀਆਂ ਰੋਡ ਬਾਰਨ ਵਿਖੇ Ambedkar ਊਰਜਾ ਭਵਨ ਜਿਹੜਾ ਕਿ ਮਤਲਬ ਤੁਹਾਡੇ ਵਾਸਤੇ ਇਹਨਾਂ ਦਿਨਾਂ ਵਿੱਚ ਖੋਲਿਆ ਗਿਆ ਹੈ ਔਰ ਤੁਸੀਂ ਇਸ ਦਾ ਭਰਪੂਰ ਫਾਇਦਾ ਲੈ ਸਕਦੇ। ਸੋ ਦੋਸਤੋ, ਸਿੱਟਾ ਇਹਦਾ ਇਹੀ ਹੈ ਕਿ ਪਟਿਆਲਾ ਵਾਸੀਓ, ਅਫਵਾਹਾਂ ਤੋਂ ਬਚੋ। ਕਿਸੇ ਵੀ ਤਰ੍ਹਾਂ ਦੀ ਕੋਈ ਅਫਵਾਹ ਆਉਂਦੀ ਹੈ ਤੇ ਐਵੇਂ ਅੱਗੇ ਤੋਂ ਅੱਗੇ ਨਾ ਵਧਾਈ ਚਲੋ। ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਹੈ, ਖਾਸ ਕਰਕੇ ਨਦੀ ਦੇ ਉਸ ਪਾਰ ਜਿਹੜੇ ਸਾਡੇ ਵੀਰ, ਭੈਣ, ਬੱਚੇ, ਬਜ਼ੁਰਗ ਵਸੇ ਹੋਏ ਨੇ, ਅਰਬਨ ਸਟੇਟ ਹੋ ਗਿਆ ਜਾਂ ਉਹ ਪਰਲਾ ਸਾਈਡ ਜਿੰਨੀ ਵੀ ਹੋ ਗਈ, ਉਹ ਸਾਰੀ ਡੇਂਜਰ ਜ਼ੋਨ ਹੈ। ਲੇਕਿਨ ਜਦੋਂ ਇਸ ਤਰ੍ਹਾਂ ਦੀਆਂ ਖਬਰਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਕਿ ਡਰ ਆ ਜਾਂਦਾ ਉਹਨਾਂ ਦੇ ਅੰਦਰ, ਭੈ ਆ ਜਾਂਦਾ। ਸੋ ਅਸੀਂ ਅੱਜ ਦੀ ਵੀ ਇਹ 9:45 ਵਜੇ ਦੀ ਨਦੀ ਦੇਖ ਕੇ ਆਏ ਆ ਔਰ ਇਹੋ ਜਿਹਾ ਕੁਝ ਨਹੀਂ ਹੈ। ਸੋ ਤੁਸੀਂ ਇਸ ਤਰ੍ਹਾਂ ਦੀਆਂ ਅਫਵਾਹਾਂ ਤੋਂ ਦੂਰ ਰਹੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।